ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਤੁਹਾਡੇ ਅੱਗੇ ਇੱਕ ਜ਼ਰੂਰੀ ਬੇਨਤੀ ਕਰਨ ਲੱਗੇ ਆਂ, ਜੋ ਵੀ ਮੋਗੇ ਜ਼ਿਲ੍ਹੇ ਦੇ ਕਿਸਾਨ ਆਗੂ ਨੇ, ਤੇ 18 ਤਰੀਕ ਨੂੰ ਮੋਗੇ ਰੇਲਵੇ ਸਟੇਸ਼ਨ ਤੇ 12 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਿਓ, ਜੋ ਕਿ 12 ਵਜੇ ਤੋਂ ਲੈ ਕੇ 3 ਵਜੇ ਤੀਕਰ ਰੇਲ ਰੋਕੋ ਅੰਦੋਲਨ ਚੱਲਣਾ ਉੱਥੇ, ਠੀਕ ਨਾ? ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਉੱਥੇ ਹਿੱਸਾ ਲੈਣਾ ਚਾਹੀਦਾ। ਤੇ ਜੇ ਕਿਸੇ ਕੋਲ ਦੁੱਧ ਦਾ ਗੱਫਾ ਹੈਗਾ, ਨਾਲ ਦੁੱਧ ਜ਼ਰੂਰ ਲੈ ਕੇ ਆਓ। ਠੰਡ ਦੇ ਦਿਨ ਨੇ, ਚਾਹ ਦਾ ਲੰਗਰ ਵੀ ਉੱਥੇ ਚੱਲਣਾ। ਤੇ ਸਾਰਿਆਂ ਨੂੰ ਇਹੋ ਹੀ ਬੇਨਤੀ। ਤੇ ਕੁਛ ਵਿਚਾਰ ਆਪਾਂ ਸੁਣੀਏ ਗੁਰਦੇਵ ਸਿੰਘ ਸ਼ਾਹ ਵਾਲੇ ਦੇ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ ਸ਼ਾਹ ਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਮੋਗਾ ਜੀ। ਮੋਗੇ ਜ਼ਿਲ੍ਹੇ ਦੇ ਸਾਰੇ ਜ਼ੋਨਾਂ ਨੂੰ ਤੇ ਇਕਾਈਆਂ ਨੂੰ ਤੇ ਸਮੁੱਚੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਆਪਣਾ ਦੋਨਾਂ ਫੋਰਮਾਂ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ 18 ਤਰੀਕ ਨੂੰ ਜਿਹੜਾ ਆਪਣਾ ਰੇਲ ਰੋਕੂ ਪ੍ਰੋਗਰਾਮ ਆ, ਉਹ ਆਪਣਾ ਮੋਗੇ ਜ਼ਿਲ੍ਹੇ ਦੇ ਵਿੱਚ ਮੋਗੇ ਰੇਲਵੇ ਸਟੇਸ਼ਨ ਤੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਵਾ। ਇਹਦੇ ਵਿੱਚ ਆਪਾਂ 11, 11:30 ਵਜੇ ਤੱਕ ਮੋਗਾ ਰੇਲਵੇ ਸਟੇਸ਼ਨ ਤੇ ਦੁੱਧ ਲੈ ਕੇ ਤੇ ਮੇਰੇ ਵੀਰ ਸਾਰੇ ਜਣੇ ਉੱਥੇ ਆਪਾਂ ਪਹੁੰਚ ਕੇ ਤੇ ਆਪਾਂ ਆਪਦੀ ਲੜਾਈ ਹੈ ਜਿਹੜੀ ਉਹ ਵਿਖਾ ਸਕੀਏ ਸਰਕਾਰ ਨੂੰ ਵੀ ਸਾਡਾ ਇੱਥੇ ਬਹੁਤ ਵੱਡਾ ਇਕੱਠ ਆ। ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਹੋਣਾ ਵਾ, ਸਾਰੇ ਪੰਜਾਬ ਦੇ ਵਿੱਚ ਹੋਣਾ ਵਾ। ਇਹ ਹੁਣ ਆਪਾਂ ਨੂੰ ਇੱਥੋਂ ਉੱਠਣ ਦੀ, ਘਰਾਂ ਦੇ ਵਿੱਚੋਂ ਉੱਠਣ ਦੀ ਲੋੜ ਆ। ਇਸ ਕਰਕੇ ਜਿਹੜਾ ਖਨੌਰੀ ਬਾਰਡਰ ਤੇ ਆਪਣਾ 21ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਉਹ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਵਾ, ਤੇ ਜਿਹੜੇ ਆਪਣੇ ਜਥੇ ਭੇਜ ਰਹੇ ਆ ਸ਼ੰਭੂ ਬਾਰਡਰ ਤੇ, ਉਹ ਵੀ ਆਪਣੀਆਂ ਅਗਲੇ ਬੰਨਿਓਂ ਜਿਹੜੀਆਂ ਹਰਿਆਣਾ ਤੇ ਸੈਂਟਰ ਦੀ ਸਰਕਾਰ ਆ, ਉਹਨਾਂ ਤੇ ਗੋਲੀਆਂ ਮਾਰ ਕੇ, ਰਬੜ ਦੀਆਂ ਗੋਲੀਆਂ, ਅੱਥਰੂ ਗੈਸ ਦੇ ਇਹ ਗੋਲੇ ਸੁੱਟ ਸੁੱਟ ਕੇ ਉਹਨਾਂ ਨੂੰ ਜ਼ਖਮੀ ਕਰਕੇ ਜਿਹੜੇ ਸਾਡੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਹ ਜਿਹੜੇ ਕਿਸਾਨ ਆ, ਉਹ ਉੱਥੇ ਜ਼ਖਮੀ ਆ, ਜਿਹੜੇ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ, ਉਹਨਾਂ ਨੂੰ ਦਾ ਵਾਸਤੇ ਔਰ ਆਪਦੀ MSP ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ਼ ਕਰਾਉਣ ਵਾਸਤੇ, ਲਖੀਮਪੁਰ ਖੀਰੀ ਦੇ ਇਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ, ਨਰੇਗਾ ਜਿਹੜੀ ਉਹਨੂੰ 200 ਦਿਨ ਕਰਾਉਣ ਵਾਸਤੇ, ਇਹ ਮੰਗਾਂ ਆਪਣੀਆਂ ਸਮੁੱਚੀਆਂ ਜਿਹੜੀਆਂ ਵਾ, ਇਹਨਾਂ ਨੂੰ ਲਾਗੂ ਕਰਾਉਣ ਵਾਸਤੇ 18 ਦਸੰਬਰ ਨੂੰ ਰੇਲਵੇ ਸਟੇਸ਼ਨ ਮੋਗਾ ਵਿੱਚ ਆਪਾਂ ਆਪ ਤੋਂ ਵੱਧ ਤੋਂ ਵੱਧ ਬੀਬੀਆਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਸਮੇਤ ਉੱਥੇ ਰੇਲਵੇ ਸਟੇਸ਼ਨ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।